ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾ ਜੀ ਬਾਰਾਮੁੱਲਾ ਕਸ਼ਮੀਰ ਦੀ ਧਰਤੀ ਤੇ ਗਏ। ਸਤਿਗੁਰੂ ਇਸ ਕਸ਼ਮੀਰ ਦੀ ਧਰਤੀ ਤੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਆ, ਤੇ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਕਿ ਸਤਿਗੁਰੂ ਜੀ ਆਏ ਐ, ਤੇ ਫਿਰ ਸੰਗਤਾਂ ਡਾਰਾਂ ਬੰਨ੍ਹ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਹਿੱਤ ਪਹੁੰਚਦੀਆਂ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਪਿਆਰੇ ਆਸੇ-ਪਾਸੇ ਦੀਆਂ ਸੰਗਤਾਂ ਨੂੰ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ, ਸਤਿਗੁਰਾਂ ਦੇ ਦਰਸ਼ਨ ਕਰਨੇ ਚਾਹੁੰਦੀਆਂ। ਇਤਿਹਾਸ ਵਿੱਚ ਇੱਕ ਬਚਨ ਆਉਂਦਾ ਹੈ, ਇੱਕ ਗੁਰੂ ਕਾ ਪਿਆਰਾ ਸਿੱਖ ਹੈ ਜਿਹਦਾ ਨਾਮ ਹੈ ਭਾਈ ਕੱਟੂ ਸ਼ਾਹ। ਇਹ ਭਾਈ ਕੱਟੂ ਸ਼ਾਹ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਚਾਹੁੰਦਾ ਹੈ, ਪਰ ਇਸ ਨੂੰ ਥੋੜੀ ਬਿਮਾਰੀ ਹੈ ਕਿ ਇਸ ਨੂੰ ਸਾਹ ਚੜ ਜਾਂਦਾ, ਦਮੇ ਦੀ ਇਸ ਨੂੰ ਬਿਮਾਰੀ, ਦਮੇ ਦਾ ਇਸ ਨੂੰ ਰੋਗ ਹੈ। ਤੇ ਹੁਣ ਸੰਗਤਾਂ ਜਿਹੜੀਆਂ ਨੇ ਉਹ ਗੁਰੂ ਗੁਰੂ ਜਪਦੀਆਂ ਜਾ ਰਹੀਆਂ ਨੇ, ਇਹਦੇ ਕੋਲੇ ਸੰਗਤਾਂ ਰੁਕੀਆਂ ਜੀ। ਜਿਵੇਂ ਸੰਗਤਾਂ ਅਲੱਗ-ਅਲੱਗ ਹੱਥਾਂ ਦੇ ਵਿੱਚ ਤੋਹਫੇ ਲੈ ਕੇ ਆਉਂਦੀਆਂ ਨਾ, ਮਹਾਰਾਜ ਸਾਹਿਬ ਵਾਸਤੇ ਭੇਟਾਵਾਂ ਲੈ ਕੇ ਆਉਂਦੀਆਂ। ਇਹ ਜਦੋਂ ਤੋਂ ਸਤਿਗੁਰਾਂ ਦਾ ਦਰ ਹੋਇਆ ਜੀ, ਉਦੋਂ ਤੋਂ ਸੰਗਤਾਂ ਦੇ ਮਨ ਦੇ ਭਾਵ ਪੈਦਾ ਹੋਏ ਕਿ ਅਸੀਂ ਸਤਿਗੁਰਾਂ ਕੋਲੇ ਜਾਈਏ ਤੇ ਕੁਝ ਨਾ ਕੁਝ ਹੱਥਾਂ ਦੇ ਵਿੱਚ ਲੈ ਕੇ ਜਾਈਏ। ਕੋਈ ਮਾਇਆ ਭੇਟਾ ਕਰਦਾ, ਕੋਈ ਰੁਮਾਲ ਭੇਟਾ ਕਰਦਾ, ਕੋਈ ਸਤਿਗੁਰਾਂ ਨੂੰ ਸੋਹਣੇ ਗੁਲਦਸਤੇ ਭੇਟਾ ਕਰਦਾ, ਕੋਈ ਸ਼ਸਤਰ ਭੇਟਾ ਕਰਦਾ। ਸਿੱਖ ਦੀ ਆਪੋ ਆਪਣੀ ਭਾਵਨਾ ਹੈ। ਹੁਣ ਉਹ ਜਿਹੜੀ ਸੰਗਤ ਆ ਰਹੀ ਪਿੱਛੋਂ, ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਾਸਤੇ ਇੱਕ ਕੇਸਰ ਕਿਆਰੀ ਨਾਮ ਦਾ ਇਲਾਕਾ, ਉੱਥੋਂ ਦਾ ਸ਼ਹਿਦ ਬੜਾ ਪ੍ਰਸਿੱਧ ਮੰਨਿਆ ਜਾਂਦਾ ਹੈ। ਉੱਥੋਂ ਦਾ ਸ਼ਹਿਦ ਸਤਿਗੁਰਾਂ ਵਾਸਤੇ ਇੱਕ ਕੁੱਜੇ ਦੇ ਵਿੱਚ ਪਾਇਆ, ਕੱਚੇ ਕੁੱਜੇ ਦੇ ਵਿੱਚ ਪਾਇਆ ਤੇ ਉੱਤੇ ਕੱਪੜਾ ਬੰਨਿਆ ਤੇ ਆਪਣੇ ਹੱਥਾਂ ਦੇ ਉੱਤੇ ਰੱਖ ਕੇ ਗੁਰੂ ਗੁਰੂ ਜਪਦਿਆਂ ਵੀ ਸਤਿਗੁਰੂ ਸਾਹਿਬ ਦੀ ਭੇਟਾ ਹੈ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਪਿਤ ਕਰਨੀ ਜੇ, ਪਿਆਰ ਨਾਲ ਲੈ ਕੇ ਜਾ ਰਹੇ ਆ। ਰਾਹ ਦੇ ਵਿੱਚ ਆ ਭਾਈ ਕੱਟੂ ਸ਼ਾਹ ਨਾਲ ਇਹਨਾਂ ਦਾ ਮਿਲਾਪ ਹੋਇਆ। ਉਹਨੇ ਪੁੱਛਿਆ ਕਿੱਧਰ ਚੱਲੇ ਜੇ? ਸੰਗਤਾਂ ਨੇ ਦੱਸਿਆ ਗੁਰੂ ਕੋਲੇ ਚੱਲੇ ਆ। ਕਹਿੰਦਾ ਮੈਨੂੰ ਵੀ ਲੈ ਚੱਲੋ। ਕਹਿੰਦੇ ਭਾਈ ਜਿੱਥੇ ਅਸੀਂ ਗੁਰੂ ਗੁਰੂ ਜਪਦੇ ਹਾਂ, ਵਾਹਿਗੁਰੂ ਵਾਹਿਗੁਰੂ ਜਪਦੇ ਹਾਂ, ਉੱਥੇ ਤੂੰ ਵੀ ਸਾਡੇ ਨਾਲ ਰਲ ਜਾ। ਹੁਣ ਇਸ ਨੂੰ ਦਮੇ ਦਾ ਰੋਗ ਸੀ, ਸਾਹ ਚੜ ਜਾਂਦਾ ਸੀ। ਥੋੜੀ ਦੇਰ ਤੁਰਿਆ ਨਾ ਜੀ, ਇਹਨੂੰ ਜਦੋਂ ਸਾਹ ਚੜਿਆ, ਰੁਕਿਆ, ਤਕਲੀਫ ਦੇ ਵਿੱਚ ਆਇਆ ਤੇ ਫੇਰ ਆਪਣੀ ਹਿੰਮਤ ਇਕੱਠੀ ਕਰਕੇ ਨਾਲ ਤੁਰਦਾ ਤੇ ਨਾਲ ਤੁਰੇ ਜਾਂਦੇ ਸਵਾਲ ਕੀਤਾ, ਕਹਿਣ ਲੱਗਾ ਸਾਰੇ ਇੰਨੇ ਤੁਸੀਂ ਖੁਸ਼ ਚਿੱਤ ਹੋ, ਇੰਨੀ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਪਿਆਰ ਮੁਹੱਬਤ ਇਕੱਠੀ ਕਰਕੇ ਲੈ ਕੇ ਚੱਲਿਓ, ਆ ਕੁੱਜੇ ਦੇ ਵਿੱਚ ਕੀ ਹੈ ਤੁਹਾਡੇ ਕੋਲੇ, ਇਹ ਵੀ ਮਹਾਰਾਜ ਵਾਸਤੇ ਲੈ ਕੇ ਚੱਲੇ ਹੋ?
ਉਹਨਾਂ ਨੇ ਦੱਸਿਆ ਵੀ ਅਸੀਂ ਨਾ ਸਤਿਗੁਰਾਂ ਵਾਸਤੇ ਕੇਸਰ ਕਿਆਰੀ ਦਾ ਸ਼ਹਿਦ ਲੈ ਕਰਕੇ ਆਏ ਹਾਂ ਤੇ ਸਤਿਗੁਰੂ ਸਾਹਿਬ ਦੇ ਚਰਨਾਂ 'ਚ ਭੇਟਾ ਕਰਨਾ ਜੇ। ਸ਼ਹਿਦ ਦਾ ਨਾਮ ਸੁਣਦਿਆਂ ਭਾਈ ਕੱਟੂ ਨੇ ਇਹਨਾਂ ਨੂੰ ਆਖਿਆ, ਕਹਿਣ ਲੱਗਾ, ਇਉਂ ਕਰੋ ਵੀ ਮੇਰਾ ਨਾ ਸਾਹ ਚੜ੍ਹੀ ਜਾਂਦਾ, ਖੰਘ ਮੈਨੂੰ ਹੋਈ ਜਾਂਦੀ ਹੈ, ਤੇ ਜੇ ਏਦਾਂ ਹੀ ਰਿਹਾ ਫਿਰ ਮੈਂ ਗੁਰੂ ਸਾਹਿਬ ਕੋਲੇ ਨਹੀਂ ਪਹੁੰਚ ਸਕਾਂਗਾ। ਆ ਜਿਹੜਾ ਤੁਸੀਂ ਸ਼ਹਿਦ ਲੈ ਕੇ ਚੱਲੇ ਹੋ ਨਾ, ਇਹਦੇ ਵਿੱਚੋਂ ਜਰਾ ਚਮਚਾ ਕੋਈ ਸ਼ਹਿਦ ਮੈਨੂੰ ਦਿਓ ਤੇ ਮੈਂ ਥੋੜ੍ਹਾ ਛਕ ਕਿਉਂ ਨਾ ਲਵਾਂ, ਮੈਨੂੰ ਥੋੜ੍ਹੀ ਜਿਹੀ ਐਨਰਜੀ ਫੀਲ ਹੋਏਗੀ, ਮੈਨੂੰ ਥੋੜ੍ਹੀ ਤਾਕਤ ਮਹਿਸੂਸ ਹੋਏਗੀ, ਖੰਘ ਮੇਰੀ ਰੁਕ ਜਾਏਗੀ ਤੇ ਮੈਂ ਫਿਰ ਤੁਹਾਡੇ ਨਾਲ ਤੁਰ ਪਵਾਂਗਾ। ਜਦੋਂ ਏਦਾਂ ਬਚਨ ਸੁਣਿਆ, ਸੰਗਤ ਕਹਿਣ ਲੱਗੀ, ਉਹ ਤੂੰ ਤੇ ਜਮਾਂ ਹੀ ਕਮਲਾ, ਬਿਲਕੁਲ ਪਾਗਲ ਆ ਤੂੰ। ਸਤਿਗੁਰਾਂ ਦੀ ਭੇਟਾ ਤੇ ਸਤਿਗੁਰਾਂ ਦੀ ਭੇਟਾ ਦੇ ਵਿੱਚੋਂ ਤੈਨੂੰ ਅਸੀਂ ਕਿੱਦਾਂ ਦੇ ਦਈਏ? ਸਤਿਗੁਰਾਂ ਦੀ ਭੇਟਾ ਦੇ ਵਿੱਚੋਂ ਅਸੀਂ ਤੈਨੂੰ ਕਿੱਦਾਂ ਕੁਝ ਛਕਾ ਦਈਏ? ਭਾਈ ਕੱਟੂ ਕਹਿਣ ਲੱਗਾ, ਠੀਕ ਹੈ ਭਾਈ, ਕੋਈ ਗੱਲ ਨਹੀਂ। ਫੇਰ ਨਾਲ ਤੁਰਿਆ। ਇਤਿਹਾਸ ਬਚਨ ਕਰਦਾ, ਇਸ ਨੇ ਰਾਹ ਦੇ ਵਿੱਚ ਤਿੰਨ ਵਾਰੀ ਇਹਨਾਂ ਤੇ ਉੱਤੋਂ ਸ਼ਹਿਦ ਮੰਗਿਆ ਜੀ, ਵਾਰ-ਵਾਰ, ਵੀ ਸਰੀਰ ਕਰਕੇ ਮੈਨੂੰ ਬਹੁਤ ਹੀ ਜ਼ਿਆਦਾ ਤਕਲੀਫ ਹੈ, ਜੇ ਕਿਤੇ ਤੁਸੀਂ ਮੈਨੂੰ ਸ਼ਹਿਦ ਦੇ ਦਿਓ ਤੇ ਮੈਨੂੰ ਥੋੜ੍ਹਾ ਸਹਾਰਾ ਹੋ ਜਾਏਗਾ। ਅਖੀਰ ਤੀਜੀ ਵਾਰੀ ਜਦੋਂ ਇਸ ਨੇ ਸ਼ਹਿਦ ਮੰਗਿਆ, ਇਹਦੇ ਸਰੀਰ ਬਿਲਕੁਲ ਨਿਰਬਲ ਜਿਹਾ ਹੋ ਗਿਆ ਤੇ ਹੱਥ ਜੋੜ ਕੇ ਕਹਿਣ ਲੱਗਾ, ਚੰਗਾ ਫਿਰ ਮੇਰੀ ਨਮਸਕਾਰ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਕਰ ਦਿਆ ਜੇ, ਹੁਣ ਇਸ ਤੋਂ ਅੱਗੇ ਨਹੀਂ ਮੈਂ ਜਾ ਸਕਦਾ ਕਿਉਂਕਿ ਮੇਰਾ ਸਰੀਰ ਇਜਾਜ਼ਤ ਨਹੀਂ ਦੇ ਰਿਹਾ, ਇਸ ਤੋਂ ਅੱਗੇ ਨਹੀਂ ਮੈਂ ਜਾ ਸਕਦਾ, ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਮੇਰੀ ਨਮਸਕਾਰ ਕਰ ਦਿਆ ਜੇ। ਸੰਗਤ ਇਹਨੂੰ ਛੱਡ ਕੇ ਅੱਗੇ ਚਲੀ ਗਈ ਜੀ। ਇਹ ਸੰਗਤ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਪਹੁੰਚੀ ਔਰ ਜਿਹੜੀ ਵੀ ਸੰਗਤ ਮਹਾਰਾਜ ਸਾਹਿਬ ਦੇ ਚਰਨਾਂ 'ਚ ਆਉਂਦੀ ਨਾ ਜੀ, ਜਦੋਂ ਸਤਿਗੁਰਾਂ ਦੇ ਚਰਨਾਂ 'ਚ ਕੋਈ ਭੇਟਾ ਰੱਖਦੇ ਤੇ ਮਹਾਰਾਜ ਨੂੰ ਭੇਟਾ ਚਿਤਾਰਦੇ ਵੀ ਮਹਾਰਾਜ ਜੀ ਆਪ ਜੀ ਵਾਸਤੇ ਆਹ ਭੇਟਾ ਲੈ ਕੇ ਆਏ ਆ। ਜੇ ਕੋਈ ਸ਼ਸਤਰ ਲੈ ਕੇ ਆਉਂਦਾ ਤੇ ਗੁਰੂ ਹਰਗੋਬਿੰਦ ਸਾਹਿਬ ਸ਼ਸਤਰ ਨੂੰ ਹੱਥ ਵਿੱਚ ਫੜ ਕੇ ਵੇਖਦੇ ਤੇ ਸਿਫਤ ਕਰਦੇ ਉਸ ਦੀ ਕਿ ਭਾਈ ਬੜਾ ਸੋਹਣਾ ਸ਼ਸਤਰ ਲੈ ਕੇ ਆਇਆ, ਤੂੰ ਬੜੀ ਸੋਹਣੀ ਢਾਲ ਲੈ ਕੇ ਆਇਆ, ਭਾਈ ਬੜੇ ਸੋਹਣੇ ਬਸਤਰ ਲੈ ਕੇ ਆਇਆ। ਏਦਾਂ ਸਤਿਗੁਰੂ ਸੰਗਤਾਂ ਦੀਆਂ ਭੇਟਾਵਾਂ ਦੇਖ ਕਰਕੇ ਨਾ ਉਹਨਾਂ ਨੂੰ ਚਿਤਾਰ ਰਹੇ ਸੀ, ਖੁਸ਼ ਹੋ ਰਹੇ ਸੀ ਤੇ ਸੰਗਤਾਂ ਵੀ ਪ੍ਰਸੰਨ ਹੋ ਰਹੀਆਂ ਸੀ। ਹੁਣ ਇਹ ਸੰਗਤ ਨੇ ਜਦੋਂ ਉਸ ਸ਼ਹਿਦ ਦੇ ਕੁੱਜੇ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਰੱਖਿਆ ਨਾ ਜੀ, ਗੁਰੂ ਹਰਗੋਬਿੰਦ ਸਾਹਿਬ ਨੇ ਆਪਣੀ ਨਜ਼ਰ ਫੇਰ ਲਈ। ਇਹਨਾਂ ਨੂੰ ਬੜੀ ਹੈਰਾਨੀ ਹੋਈ, ਹੁਣੇ ਤੇ ਮਹਾਰਾਜ ਸਭ ਨੂੰ ਕਹਿ ਰਹੇ ਆ ਵੀ ਤੁਸੀਂ ਸ਼ਸਤਰ, ਤੁਸੀਂ ਭੇਟਾਵਾਂ, ਤੁਸੀਂ ਵਸਤਰ ਇਹ ਬੜੇ ਸੋਹਣੇ ਲੈ ਕੇ ਆਏ ਜੇ ਤੇ ਅਸੀਂ ਵੀ ਤੇ ਭੇਟਾ ਲੈ ਕੇ ਆਏ ਹਾਂ ਤੇ ਸਤਿਗੁਰਾਂ ਨੇ ਸਾਨੂੰ ਪੁੱਛਿਆ ਵੀ ਨਹੀਂ ਤੁਸੀਂ ਕੀ ਲੈ ਕੇ ਆਏ ਜੇ।
ਹੁਣ ਜਿਸ ਪਾਸੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਮੁਖ ਕੀਤਾ ਨਾ ਜੀ, ਕੁੱਜਾ ਚੁੱਕਿਆ ਤੇ ਉਸ ਪਾਸੇ ਸਾਹਮਣੇ ਖਲੋ ਗਏ ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਦੂਸਰੇ ਪਾਸੇ ਮੁਖ ਕਰ ਲਿਆ। ਤੇ ਸੰਗਤਾਂ ਨੇ ਆਪਣੇ ਚਿੱਤ ਵਿੱਚ ਖਿਆਲ ਕੀਤਾ ਵੀ ਸਾਡੇ ਤੋਂ ਸ਼ਾਇਦ ਕੋਈ ਅਵਗਿਆ ਹੋ ਗਈ। ਹੱਥ ਵਿੱਚ ਕੁੱਜਾ ਫੜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ ਜੀ ਇੱਕ ਵਾਰੀ ਤੱਕੋ ਤੇ ਸਹੀ, ਆਪ ਜੀ ਵਾਸਤੇ ਬੜਾ ਕੀਮਤੀ ਸ਼ਹਿਦ ਲੈ ਕਰਕੇ ਆਇਆ। ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਭਾਈ ਇਹ ਸਾਡੇ ਛਕਣ ਯੋਗ ਨਹੀਂ ਹੈ, ਇਹ ਸਾਡੇ ਛਕਣ ਯੋਗ ਨਹੀਂ ਹੈ। ਇਹਨਾਂ ਨੇ ਉਸ ਕੁੱਜੇ ਤੋਂ ਕੱਪੜਾ ਉਤਾਰਿਆ ਤੇ ਇਤਿਹਾਸ ਬਚਨ ਕਰਦਾ ਹੈ। ਹੁਣ ਇਸ ਨੂੰ ਗੁਰੂ ਦਾ ਕੌਤਕ ਜਾਣੀਏ, ਕਿਉਂਕਿ ਇਤਿਹਾਸ ਦੇ ਬਚਨ ਕਦੇ ਵੀ ਝੂਠੇ ਨਹੀਂ ਪੈ ਸਕਦੇ। ਉਸ ਸ਼ਹਿਦ ਦੇ ਵਿੱਚ ਨਾ ਜੀ ਕੀੜੇ ਚੱਲ ਰਹੇ ਆ, ਜੀ ਚੱਲ ਰਹੇ ਆ ਉਸ ਦੇ ਵਿੱਚ। ਤੇ ਜਿਹੜੇ ਨਾਲ ਸੇਵਾਦਾਰ ਖੜੇ ਆ ਉਹ ਕਹਿਣ ਲੱਗੇ, ਉਹ ਤੁਸੀਂ ਤੇ ਕਹਿੰਦੇ ਸੀ ਤਾਜ਼ਾ ਸ਼ਹਿਦ ਹੈ, ਵਧੀਆ ਸ਼ਹਿਦ ਹੈ, ਆਹ ਸ਼ਹਿਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਾਸਤੇ ਲੈ ਕੇ ਆਏ ਜੇ ਤੁਸੀਂ, ਕੀੜਿਆਂ ਵਾਲਾ ਸ਼ਹਿਦ ਲੈ ਆਏ ਤੁਸੀਂ ਸਤਿਗੁਰਾਂ ਵਾਸਤੇ। ਤੇ ਸੰਗਤ ਹੱਥ ਜੋੜ ਬੇਨਤੀ ਕਰਦੀ ਹੋਈ ਕਹਿਣ ਲੱਗੀ, ਮਹਾਰਾਜ ਜੀ ਘਰੋਂ ਤੇ ਅਸੀਂ ਚੰਗਾ ਲੈ ਕੇ ਤੁਰੇ ਸਾਂ, ਬਿਲਕੁਲ ਤਾਜ਼ਾ ਹੈ, ਪੁਰਾਣਾ ਨਹੀਂ ਹੈ। ਮਹਾਰਾਜ ਜੀ ਇਹਦੇ ਵਿੱਚ ਕੀੜੇ ਕਿਉਂ ਪੈ ਗਏ, ਕਦੋਂ ਪੈ ਗਏ, ਸਾਨੂੰ ਨਹੀਂ ਪਤਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਰਾਹ ਵਿੱਚ ਮੰਗਿਆ ਸੀ ਤੇ ਤੁਸੀਂ ਨਹੀਂ ਦਿੱਤਾ ਨਾ, ਇਹਦੇ ਵਿੱਚ ਉਦੋਂ ਕੀੜੇ ਪੈ ਗਏ ਸੀ। ਜਦੋਂ ਅਸੀਂ ਰਾਹ ਵਿੱਚ ਮੰਗਿਆ ਤੇ ਤੁਸੀਂ ਨਹੀਂ ਦਿੱਤਾ, ਉਦੋਂ ਇਹਦੇ ਵਿੱਚ ਕੀੜੇ ਪੈ ਗਏ, ਸਾਡੇ ਛਕਣ ਯੋਗ ਨਹੀਂ ਰਿਹਾ। ਹੱਥ ਜੋੜ ਕੇ ਕਹਿੰਦੇ, ਮਹਾਰਾਜ ਜੀ ਤੁਸੀਂ ਕਦੋਂ ਮੰਗਿਆ ਸਾਡੇ ਤੋਂ? ਮਹਾਰਾਜ ਕਹਿੰਦੇ ਯਾਦ ਕਰੋ। ਕਹਿੰਦੇ ਮਹਾਰਾਜ ਜੀ ਤੁਸੀਂ ਤੇ ਨਹੀਂ ਮੰਗਿਆ, ਇੱਕ ਸਿੱਖ ਸੀ ਕੱਟੂ, ਭਾਈ ਕੱਟੂ ਸ਼ਾਹ, ਉਹਨੇ ਸਾਡੇ ਤੋਂ ਦੋ ਤਿੰਨ ਵੇਰਾਂ ਜ਼ਰੂਰ ਮੰਗਿਆ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਸਿੱਖੋ ਤੁਹਾਡੀਆਂ ਵੇਖਣ ਵਾਲੀਆਂ ਅੱਖਾਂ ਨਹੀਂ, ਜਦੋਂ ਗੁਰੂ ਨਾਨਕ ਕਿਰਪਾ ਕਰਦਾ ਆਪਣੇ ਸਿੱਖਾਂ ਦੇ ਵਿੱਚ ਵਰਤ ਜਾਇਆ ਕਰਦਾ।